ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਹਾਡੇ ਸਿਰ ਤੇ ਜੇਕਰ ਕੋਈ ਕਰਜ਼ਾ ਹੈ ਜਾਂ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਗਰੀਬੀ ਵੀ ਦੂਰ ਹੋ ਜਾਵੇਗੀ, ਕਰਜ਼ਾ ਵੀ ਸਿਰ ਤੋਂ ਲਹਿ ਜਾਵੇਗਾ, ਜੇਕਰ ਤੁਸੀਂ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ। ਜੇਕਰ ਅਸੀਂ ਮਹਾਂਪੁਰਖਾਂ ਦੇ ਵੱਲੋਂ ਦੱਸੇ ਗਏ ਇਸ ਜਾਪ ਦਾ ਜਾਪ ਕਰ ਲਵਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਸ਼ਬਦ ਦਾ ਜਾਪ ਤਾਂ ਕਰਨਾ ਹੀ ਹੈ ਅਤੇ ਨਾਲ ਹੀ ਇਹ ਤਿੰਨ ਕੰਮ ਹੋਰ ਵੀ ਕਰਨੇ ਹਨ। ਜੇਕਰ ਅਸੀਂ ਗੁਰੂ ਤੇ ਭਰੋਸਾ ਰੱਖ ਕੇ ਇਹ ਤਿੰਨ ਕੰਮ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ, ਸਮੱਸਿਆਵਾਂ ਦਾ ਹੱਲ ਹੋ ਜਾਵੇਗਾ। ਪਰ ਸ਼ਬਦ ਦਾ ਜਾਪ ਦੱਸਣ ਤੋਂ ਪਹਿਲਾਂ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ। ਸਾਧ ਸੰਗਤ ਜੀ, ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਹੈ। ਜਿੰਨਾ ਵੀ ਮਨੁੱਖਾਂ ਨੇ ਇਸ ਸ਼ਬਦ ਦਾ ਜਾਪ ਕੀਤਾ ਹੈ ਜਾਂ ਫਿਰ ਕਰ ਰਹੇ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਹੋਏ ਬਦਲਾਵ ਨੂੰ ਦੇਖ ਲੋਕ ਹੈਰਾਨ ਹੋ ਜਾਂਦੇ ਹਨ। ਤੇ ਮੈਂ ਗੁਰੂ ਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ, ਜੇਕਰ ਆਪਾਂ ਵੀ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਵੇਗੀ ਤੇ ਸਾਡੇ ਉੱਤੇ ਕਿਰਪਾ ਹੁੰਦੀ ਨੂੰ ਦੇਖ ਕੇ ਲੋਕ ਵੀ ਹੈਰਾਨ ਹੋ ਜਾਣਗੇ ਤੇ ਅਸੀਂ ਖੁਦ ਵੀ ਹੈਰਾਨ ਹੋ ਜਾਵਾਂਗੇ ਕਿ ਗੁਰੂ ਸਾਹਿਬ ਨੇ ਇੰਨੀ ਕਿਰਪਾ ਕਿਵੇਂ ਕਰ ਦਿੱਤੀ, ਕਿਸਮਤ ਦੇ ਬੰਦ ਦਰਵਾਜ਼ੇ ਕਿਵੇਂ ਖੋਲ੍ਹ ਦਿੱਤੇ ਹਨ, ਸਾਡੇ ਮਾੜੇ ਸਮੇਂ ਨੂੰ ਕਿਵੇਂ ਚੰਗੇ ਸਮੇਂ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਜੋ ਜੁਗਤ ਦੱਸਣ ਜਾ ਰਹੇ ਹਾਂ ਉਸ ਨੂੰ ਮੰਨਣਾ ਵੀ ਹੈ। ਇਹ ਨਹੀਂ ਕਿ ਆਪਾਂ ਕੁਝ ਕੁ ਦਿਨ ਸ਼ਬਦ ਦਾ ਜਾਪ ਕਰ ਲਈਏ ਤੇ ਫਿਰ ਹਟ ਜਾਈਏ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਵਿਸ਼ਵਾਸ ਪਰਮਾਤਮਾ ਤੇ ਪੂਰਾ ਨਹੀਂ ਬਣਦਾ। ਜੇਕਰ ਅਸੀਂ ਲਗਾਤਾਰ ਇਹ ਜਾਪ ਕਰਾਂਗੇ ਤਾਂ ਸਾਡੇ ਗੁਰੂ ਨੂੰ ਸਾਡੇ ਤੇ ਕਿਰਪਾ ਕਰਨੀ ਹੀ ਪਵੇਗੀ। ਇਹ ਮਹਾਂਪੁਰਖਾਂ ਦੇ ਵੱਲੋਂ ਦੱਸੀ ਗਈ ਬਹੁਤ ਵੱਡੀ ਜੁਗਤੀ ਹੈ। ਇਸ ਨੂੰ ਤੁਸੀਂ ਕਦੇ ਵੀ ਹਲਕੇ ਦੇ ਵਿੱਚ ਨਹੀਂ ਲੈਣਾ, ਕਿਉਂਕਿ ਜਿਨ੍ਹਾਂ ਨੇ ਵੀ ਇਸ ਜੁਗਤੀ ਦਾ ਪਾਲਣ ਕੀਤਾ ਹੈ ਜਾਂ ਜਾਪ ਕੀਤਾ ਹੈ, ਉਹਨਾਂ ਦੀ ਜ਼ਿੰਦਗੀ ਨੂੰ ਵੇਖ ਕੇ ਲੋਕ ਹੈਰਾਨ ਹੁੰਦੇ ਹਨ। ਫਿਰ ਗੁਰੂ ਤੇ ਭਰੋਸਾ ਰੱਖ ਕੇ ਇਸ ਸ਼ਬਦ ਦਾ ਜਾਪ ਵੀ ਕਰਨਾ ਹੈ। ਤੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੇ ਮਨੁੱਖ ਦੀ ਸਭ ਤੋਂ ਵੱਡੀ ਲੋੜ ਸੰਗਤ ਜੀ ਕੀ ਹੈ? ਉਹ ਹੈ ਪੈਸਾ। ਪੈਸੇ ਦੀ ਪ੍ਰਾਪਤੀ ਦੀ ਚਿੰਤਾ ਹਰ ਮਨੁੱਖ ਨੂੰ ਇਹ ਚਿੰਤਾ ਵੱਢ ਵੱਢ ਕੇ ਖਾ ਰਹੀ ਹੈ ਕਿ ਪੈਸਾ ਪ੍ਰਾਪਤ ਕਰਨ ਦੇ ਲਈ ਕਈ ਮਨੁੱਖ ਕਈ ਪੁੱਠੇ ਸਿੱਧੇ ਕੰਮ ਵੀ ਕਰਨ ਲੱਗ ਜਾਂਦੇ ਹਨ, ਸੌਖੀ ਤੋਂ ਸੌਖੀ ਵਿਧੀ ਅਪਣਾਉਂਦੇ ਹਨ।
ਕਿ ਜਿਸ ਤੋਂ ਪੈਸਾ ਘਰ ਦੇ ਵਿੱਚ ਜਲਦੀ ਆ ਜਾਵੇ ਤੇ ਮਿਹਨਤ ਨਾ ਕਰਨੀ ਪਵੇ। ਭਾਵ ਕਿ ਕਈ ਵਾਰ ਤਾਂ ਮਜਬੂਰੀਆਂ ਵੀ ਇਹੋ ਜਿਹੀਆਂ ਬਣ ਜਾਂਦੀਆਂ ਹਨ ਜਦੋਂ ਮਨੁੱਖ ਕੋਲ ਆਪਣਾ ਮਨ ਮਾਰ ਕੇ ਕਈ ਕੰਮ ਕਰਨੇ ਪੈ ਜਾਂਦੇ ਹਨ। ਮਨ ਮਾਰਨ ਤੋਂ ਭਾਵ ਸੰਗਤ ਜੀ ਇਹ ਹੁੰਦਾ ਹੈ ਕਿ ਜਿਸ ਕੰਮ ਨੂੰ ਦਿਲ ਨਾ ਕਰੇ ਪਰ ਕਰਨਾ ਪਵੇ। ਰੱਬ ਨਾ ਕਰੇ ਕਿਸੇ ਇਨਸਾਨ ਨੂੰ ਇਹੋ ਜਿਹੀ ਮਜਬੂਰੀ ਦਾ ਸਾਹਮਣਾ ਕਰਨਾ ਪੈ ਜਾਵੇ, ਕਿਸੇ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਮਾੜਾ ਸਮਾਂ ਸਾਧ ਸੰਗਤ ਕਦੇ ਵੀ ਨਾ ਆਵੇ। ਪਰ ਜੇਕਰ ਕੋਈ ਮਜਬੂਰੀ ਪੈ ਜਾਵੇ, ਮਾੜਾ ਸਮਾਂ ਆ ਜਾਵੇ, ਤਾਂ ਆਪਣੇ ਗੁਰੂ ਤੇ ਭਰੋਸਾ ਕਾਇਮ ਰੱਖਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਜੋ ਮਨੁੱਖ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਤੇ ਵਿਸ਼ਵਾਸ ਰੱਖਦੇ ਹਨ, ਉਹਨਾਂ ਦੇ ਸਾਰੇ ਕੰਮਾਂ ਦੀ ਫਿਕਰ ਫਿਰ ਗੁਰੂ ਜੀ ਨੂੰ ਆਪ ਹੋ ਜਾਂਦੀ ਹੈ ਤੇ ਕਾਰਜ ਗੁਰੂ ਸਾਹਿਬ ਜੀ ਆਪ ਸਵਾਰ ਦਿੰਦੇ ਹਨ। ਗੁਰੂ ਦੀ ਕਿਰਪਾ ਸਿਰਫ ਉਹਨਾਂ ਮਨੁੱਖਾਂ ਤੇ ਹੁੰਦੀ ਹੈ ਜਿਨ੍ਹਾਂ ਦਾ ਭਰੋਸਾ ਸਿਰਫ ਸਤਿਗੁਰ ਤੇ ਹੁੰਦਾ ਹੈ, ਜੋ ਕਿਸੇ ਵੀ ਹਾਲਾਤ ਦੇ ਵਿੱਚ ਆਪਣੇ ਗੁਰੂ ਦਾ ਲੜ ਨਹੀਂ ਛੱਡਦੇ। ਕਈ ਮਨੁੱਖ ਇੱਦਾਂ ਦੇ ਹਨ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਮਾੜਾ ਸਮਾਂ ਨਾ ਆ ਜਾਵੇ, ਉਹ ਇਹੀ ਸੋਚਦੇ ਰਹਿੰਦੇ ਹਨ, ਜਾਂ ਉਹ ਕਿਸੇ ਮੁਸੀਬਤ ਦੇ ਵਿੱਚ ਨਾ ਫਸ ਜਾਣ, ਉਹ ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਮੂੰਹ ਕਰ ਲੈਂਦੇ ਹਨ। ਪਰ ਯਾਦ ਰੱਖਿਓ ਸੰਗਤ ਜੀ, ਹਰ ਸਮੱਸਿਆ ਦਾ ਹੱਲ gurbani ਹੈ। ਨਾਲ ਇਹ ਗੱਲ ਵੀ ਯਾਦ ਰੱਖਿਓ ਕਿ ਜਿਹੜੇ ਮਨੁੱਖ ਗੁਰੂ ਤੋਂ ਬਾਹਰ ਹੋਰ ਪਾਸੇ ਭਟਕਦੇ ਫਿਰਦੇ ਹਨ, ਉਹਨਾਂ ਨੂੰ ਕਿਸੇ ਵੀ ਪਾਸੇ ਕੋਈ ਵੀ ਢੋਈ ਨਹੀਂ ਮਿਲਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਮੇਰੇ ਤੋਂ ਛੁਡਾਈ ਹੋਈ ਬਾਂਹ ਤੁਹਾਡੀ ਕੋਈ ਨਹੀਂ ਫੜ ਸਕਦਾ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਆਪਣੀ ਜ਼ਿੰਦਗੀ ਦਾ ਹਰੇਕ ਕਦਮ ਪੁੱਟਣਾ ਹੈ। ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਲੈ ਕੇ ਆਉਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਦੀ ਆਦਤ ਪਾਉਣੀ ਹੈ, ਕਿਉਂਕਿ ਜੋ ਮਨੁੱਖ ਪੰਜ ਬਾਣੀਆਂ ਦਾ ਪਾਠ ਕਰਦੇ ਹਨ, ਉਹਨਾਂ ਦਾ ਭਰੋਸਾ ਵੀ ਪੱਕਾ ਹੁੰਦਾ ਹੈ ਤੇ ਮਨ ਵੀ ਮਜ਼ਬੂਤ ਹੁੰਦਾ ਹੈ। ਕੋਸ਼ਿਸ਼ ਕਰਨੀ ਹੈ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਪਾਠ ਕਰਨਾ ਹੈ। ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ japji Sahib ਜੀ ਦਾ ਪਾਠ ਹਰ ਹਾਲ ਵਿੱਚ ਕਰਨਾ ਹੈ, ਤਾਂ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇਗੀ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਹੀ ਪਾਠ ਕਰਨਾ ਹੈ ਤੇ ਗੁਰੂ ਤੇ ਭਰੋਸਾ ਪੱਕਾ ਕਰ ਲੈਣਾ ਹੈ। ਸੰਗਤ ਜੀ, ਦੂਸਰਾ ਕੰਮ ਹੈ ਕਿ ਮਿਹਨਤ ਦਾ ਪੱਲਾ ਕਦੇ ਨਹੀਂ ਛੱਡਣਾ। ਜਿਨ੍ਹਾਂ ਨੂੰ ਸਤਿਗੁਰ ਤੇ ਪੂਰਨ ਵਿਸ਼ਵਾਸ ਹੈ, ਉਹਨਾਂ ਨੇ ਨਾਲ ਹੀ ਨਾਲ ਆਪਣੀ ਮਿਹਨਤ ਤੇ ਵੀ ਜ਼ੋਰ ਦੇਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਮਿਹਨਤੀ ਲੋਕਾਂ ਦੀ ਬਾਂਹ ਫੜਦੇ ਹਨ। ਇਹ ਨਹੀਂ ਕਿ ਅਸੀਂ ਸਿਰਫ ਪਾਠ ਕਰਦੇ ਰਹਿਣਾ ਹੈ, ਪਰ ਹੱਥੀਂ ਮਿਹਨਤ ਕਰਨੀ ਪੈਣੀ ਹੈ, ਹੱਥੀਂ ਕਿਰਤ ਕਰਨੀ ਪੈਣੀ ਹੈ।
ਆਪਣੀ ਮਿਹਨਤ ਤੇ ਭਰੋਸਾ ਰੱਖ ਕੇ ਆਪਣੇ ਰਸਤੇ ਤੇ ਤੁਰਦੇ ਜਾਣਾ ਹੈ ਤੇ ਦੇਖ ਲੈਣਾ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਸਾਰੇ ਹੀ ਔਖੇ ਰਸਤੇ ਸੌਖੇ ਰਸਤਿਆਂ ਦੇ ਵਿੱਚ ਤਬਦੀਲ ਕਰ ਦੇਣਗੇ। ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਸੱਚੀ ਤੇ ਸੁੱਚੀ ਕਿਰਤ ਕਰਨੀ ਹੈ। ਕਿਰਤ ਕਰਦਿਆਂ ਕਦੇ ਵੀ ਕਿਸੇ ਦੇ ਨਾਲ ਧੋਖਾ ਬੇਈਮਾਨੀ ਨਹੀਂ ਕਰਨੀ, ਕਿਉਂਕਿ ਸੰਗਤ ਜੀ ਧੋਖਾ ਤੇ ਬੇਈਮਾਨੀ ਦੇ ਨਾਲ ਕੀਤੀ ਹੋਈ ਕਿਰਤ ਕਮਾਈ ਨੂੰ ਕਦੇ ਫਲ ਨਹੀਂ ਲੱਗਦਾ। ਇਸ ਕਰਕੇ ਸੱਚੀ ਤੇ ਸੁੱਚੀ ਕਿਰਤ ਕਰੋ। ਜੇਕਰ ਤੁਸੀਂ ਕਿਰਤ ਕਮਾਈ ਸੱਚੀ ਕਰਦੇ ਹੋ ਤਾਂ ਉਸ ਦੇ ਵਿੱਚੋਂ ਦਸਵੰਧ ਵੀ ਜ਼ਰੂਰ ਕੱਢੋ, ਜਾਂ ਫਿਰ ਕਿਸੇ ਗਰੀਬ ਦੇ ਲਈ ਕੁਝ ਹਿੱਸਾ ਆਪਣੀ ਕਮਾਈ ਦੇ ਵਿੱਚੋਂ ਕੱਢ ਲਓ ਤੇ ਉਸ ਨੂੰ ਦਾਨ ਕਰੋ। ਇਸ ਦੇ ਨਾਲ ਨਾਲ ਤੁਸੀਂ ਇਸ ਪੰਕਤੀ ਦਾ ਜਾਪ ਕਰਨਾ ਹੈ ਕਿ ਸਾਧ ਸੰਗਤ ਜੀ, ਛੋਟਾ ਕੰਮ ਕੀਤੇ ਤੋਂ ਸਾਨੂੰ ਵੱਡੀ ਸਫਲਤਾ ਮਿਲ ਜਾਂਦੀ ਹੈ। ਅਸੀਂ ਬੁਲੰਦੀਆਂ ਨੂੰ ਛੂਹ ਲੈਂਦੇ ਹਾਂ। ਹੱਥੀਂ ਆਇਆ ਮੌਕਾ ਕਦੇ ਵੀ ਨਹੀਂ ਛੱਡਣਾ ਚਾਹੀਦਾ। ਕਿਸੇ ਛੋਟੀ ਕਿਰਤ ਨੂੰ ਛੋਟੀ ਨਹੀਂ ਸਮਝਣਾ ਚਾਹੀਦਾ ਤੇ ਵੱਡੀ ਕਿਰਤ ਨੂੰ ਵੇਖ ਕੇ ਕਦੇ ਵੀ ਹੰਕਾਰੀ ਤੇ ਬੇਈਮਾਨੀ ਨਹੀਂ ਕਰਨੀ ਚਾਹੀਦੀ ਤੇ ਵੱਡੀ ਕਿਰਤ ਨੂੰ ਦੇਖ ਕੇ ਕਦੇ ਵੀ ਹੰਕਾਰ ਆਪਣੇ ਮਨ ਦੇ ਵਿੱਚ ਨਹੀਂ ਲੈ ਕੇ ਆਉਣਾ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹ ਕੇ ਆਪਣੇ ਕੰਮ ਕਾਰ ਤੇ ਜਾਓ, ਮਿਹਨਤ ਕਰਨੀ ਸ਼ੁਰੂ ਕਰ ਦਿਓ ਤੇ ਨਾਲ ਹੀ ਨਾਲ ਇਸ ਪੰਕਤੀ ਦਾ ਜਾਪ ਵੀ ਕਰੋ ਕਿ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਕਿ ਪਰਮਾਤਮਾ ਜੀ ਸਭ ਥਾਈਂ ਤੁਹਾਡੇ ਨਾਲ ਸਹਾਈ ਹੋਣ ਅਤੇ ਤੁਹਾਡੇ ਸਾਰੇ ਕਾਰਜ ਰਾਸ ਕਰ ਦੇਣ, ਤੁਹਾਡੇ ਸਾਰੇ ਕੰਮ ਸਵਾਰ ਦੇਣ। ਇਹਨਾਂ ਪੰਕਤੀਆਂ ਦਾ ਜਾਪ, ਇਹਨਾਂ ਪੰਕਤੀਆਂ ਦਾ ਸਿਮਰਨ ਕਰਦੇ ਹੀ ਰਹਿਣਾ ਹੈ। ਜੇਕਰ ਇਹਨਾਂ ਪੰਕਤੀਆਂ ਦਾ ਸਿਮਰਨ ਤੁਸੀਂ ਨਹੀਂ ਕਰ ਸਕਦੇ ਤਾਂ ਕੇਵਲ ਗੁਰੂ ਤੇਗ ਬਹਾਦਰ ਜੀ ਦਾ ਨਾਮ ਹੀ ਸਿਮਰ ਸਕਦੇ ਹੋ। ਕੁਝ ਕੁ ਦਿਨ ਬਾਅਦ ਤੁਸੀਂ ਇਹ ਸਿਮਰਨ ਕਰਕੇ ਦੇਖ ਲਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸੇ ਪ੍ਰਤੀ ਬਰਕਤਾਂ ਹੀ ਬਰਕਤਾਂ ਆ ਜਾਣਗੀਆਂ। ਤੁਹਾਡੀ ਜ਼ਿੰਦਗੀ ਮੁਸ਼ਕਲਾਂ ਦੇ ਨਾਲ ਜਿਹੜੀ ਭਰੀ ਸੀ ਉਹ ਸੁਖਾਲੀ ਹੋ ਜਾਵੇਗੀ। ਤੁਹਾਨੂੰ ਬਸ ਪਰਮਾਤਮਾ ਤੇ ਭਰੋਸਾ ਕਾਇਮ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।